ਘਰ ਵਿੱਚੋਂ ਗਰੀਬੀ ਖਤਮ ਕਰਨ ਲਈ ਜ਼ਰੂਰ ਅਪਣਾਓ ਇਹ ਤਰੀਕਾ। ਨੰਬਰ ਇੱਕ, ਸਾਨੂੰ ਕਦੇ ਵੀ ਆਪਣੇ ਬੈੱਡਰੂਮ ਵਿੱਚ ਦਰਵਾਜ਼ੇ ਵੱਲ ਨੂੰ ਪੈਰ ਕਰਕੇ ਨਹੀਂ ਸੌਣਾ ਚਾਹੀਦਾ। ਇਸ ਨਾਲ ਘਰ ਵਿੱਚ ਪੈਸੇ ਦੀ ਕਮੀ ਹੋਣ ਲੱਗ ਜਾਂਦੀ ਹੈ। ਨੰਬਰ ਦੋ, ਆਪਣੀ ਰਸੋਈ ਵਿੱਚ ਕਦੇ ਵੀ ਜੂਠੇ ਬਰਤਨ, ਦਵਾਈਆਂ, ਸ਼ੀਸ਼ਾ, ਮੰਦਰ ਤੇ ਝਾੜੂ ਭੁੱਲ ਕੇ ਵੀ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਰਸੋਈ ਦੀ ਬਰਕਤ ਖਤਮ ਹੋਣ ਲੱਗ ਜਾਂਦੀ ਹੈ, ਜਿਸ ਨਾਲ ਤੁਸੀਂ ਗਰੀਬੀ ਦਾ ਸਾਹਮਣਾ ਕਰ ਸਕਦੇ ਹੋ। ਨੰਬਰ ਤਿੰਨ, ਆਪਣੇ ਘਰ ਵਿੱਚ ਹਰ ਸ਼ਨੀਵਾਰ ਵਾਲੇ ਦਿਨ ਨਮਕ ਵਾਲੇ ਪਾਣੀ ਦਾ ਪੋਚਾ ਜ਼ਰੂਰ ਲਗਾ ਲਿਆ ਕਰੋ, ਜਿਸ ਨਾਲ ਨਕਾਰਾਤਮਕ ਊਰਜਾ ਖਤਮ ਹੋਣ ਲੱਗ ਜਾਂਦੀ ਹੈ। ਨੰਬਰ ਚਾਰ, ਤੁਹਾਡੇ ਘਰ ਵਿੱਚ ਲੱਗੀ ਘੜੀ ਦਾ ਵੀ ਬਹੁਤ ਵੱਡਾ ਕੁਨੈਕਸ਼ਨ ਹੈ। ਤੁਹਾਨੂੰ ਘੜੀ ਸਿਰਹਾਣੇ ਦੇ ਹੇਠਾਂ, ਸਿਰ ਦੇ ਸਾਹਮਣੇ ਅਤੇ ਬਿਸਤਰੇ ਦੇ ਪਿੱਛੇ ਰੱਖ ਕੇ ਨਹੀਂ ਸੌਣਾ ਚਾਹੀਦਾ। ਇਸ ਨਾਲ ਤੁਹਾਡੇ ਸਰੀਰ ਅੰਦਰ ਨਕਾਰਾਤਮਕ ਊਰਜਾ ਪੈਦਾ ਹੋਣ ਲੱਗ ਜਾਂਦੀ ਹੈ, ਜਿਸ ਨਾਲ ਤੁਹਾਡੇ ਕੋਲ ਪੈਸਾ ਨਹੀਂ ਆਉਂਦਾ। ਨੰਬਰ ਪੰਜ, ਕਦੇ ਵੀ ਖਾਣਾ ਖਾਣ ਤੋਂ ਬਾਅਦ ਬਰਤਨਾਂ ਵਿੱਚ ਹੱਥ ਨਹੀਂ ਧੋਣੇ ਚਾਹੀਦੇ। ਇਸ ਤਰ੍ਹਾਂ ਕਰਨ ਨਾਲ ਅਸੀਂ ਖਾਣੇ ਵਾਲੀ ਪਲੇਟ ਨੂੰ ਜੂਠੀ ਕਰਕੇ ਉਸ ਦਾ ਅਪਮਾਨ ਕਰਦੇ ਹਾਂ, ਜਿਸ ਨਾਲ ਸਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ। ਨੰਬਰ ਛੇ, ਆਪਣੇ ਸੌਣ ਵਾਲੇ ਕਮਰੇ ਵਿੱਚ ਕਦੇ ਵੀ ਮੰਦਰ ਨਾ ਬਣਾਓ ਤੇ ਨਾਲ ਹੀ ਉੱਥੇ ਕਦੇ ਵੀ ਆਪਣੇ ਵੱਡਿਆਂ ਦੇ ਮਰਨ ਤੋਂ ਬਾਅਦ ਦੀ ਕੋਈ ਵੀ ਫੋਟੋ ਨਾ ਲਗਾਓ, ਇਹ ਚੰਗੀ ਨਹੀਂ ਮੰਨੀ ਜਾਂਦੀ। ਨੰਬਰ ਸੱਤ, ਤੁਹਾਡੇ ਘਰ ਦੀਆਂ ਕੰਧਾਂ ਉੱਪਰ ਆਈ ਹੋਈ ਸਿੱਲ ਵੀ ਤੁਹਾਨੂੰ ਗਰੀਬੀ ਵੱਲ ਲੈ ਕੇ ਜਾਂਦੀ ਹੈ, ਇਸ ਲਈ ਆਪਣੇ ਘਰ ਦੀਆਂ ਕੰਧਾਂ ਉੱਪਰ ਆਈ ਸਿੱਲ ਦੀ ਤੁਰੰਤ ਮੁਰੰਮਤ ਕਰਵਾਓ। ਨੰਬਰ ਅੱਠ, ਬਾਥਰੂਮ ਵਿੱਚ ਕਦੇ ਵੀ ਨੰਗੇ ਪੈਰ ਨਾ ਜਾਓ ਤੇ ਨਾਲ ਹੀ ਕਦੇ ਵੀ ਨੰਗੇ ਪੈਰ ਇਸ਼ਨਾਨ ਨਾ ਕਰੋ। ਨੰਬਰ ਨੌ, ਘਰ ਵਿੱਚੋਂ ਜੇਕਰ ਤੁਸੀਂ ਗਰੀਬੀ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਹਰ ਸ਼ੁੱਕਰਵਾਰ ਵਾਲੇ ਦਿਨ ਦਹੀਂ ਤੇ ਮਖਾਣੇ ਦਾ ਦਾਨ ਜ਼ਰੂਰ ਕਰੋ, ਕਾਫੀ ਲਾਭ ਮਿਲੇਗਾ। ਨੰਬਰ ਦਸ, ਆਪਣੇ ਘਰ ਵਿੱਚ ਰੋਜ਼ਾਨਾ ਦੇਸੀ ਘਿਓ ਦਾ ਦੀਪਕ ਜਲਾਉਣਾ ਚਾਹੀਦਾ। ਇਸ ਨਾਲ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ ਤੇ ਨਾਲ ਹੀ ਪੈਸੇ ਦੀ ਕਮੀ ਵੀ ਦੂਰ ਹੁੰਦੀ ਹੈ। ਨੰਬਰ ਗਿਆਰਾਂ, ਜਿਸ ਪਰਿਵਾਰ ਦੇ ਮੈਂਬਰ ਸਾਲ ਵਿੱਚ ਇੱਕ ਵਾਰ ਤੀਰਥ ਯਾਤਰਾ ਤੇ ਜਾਂਦੇ ਹਨ ਤੇ ਨਾਲ ਹੀ ਸਾਲ ਵਿੱਚ ਇੱਕ ਵਾਰ ਪੁੰਨਦਾਨ ਕਰਦੇ ਹਨ, ਉਹਨਾਂ ਦੀ ਗਰੀਬੀ ਬਹੁਤ ਜਲਦੀ ਦੂਰ ਹੋ ਜਾਂਦੀ ਹੈ। ਨੰਬਰ ਬਾਰਾਂ, ਹਫ਼ਤੇ ਵਿੱਚ ਇੱਕ ਵਾਰ ਕਿਸੇ ਨੂੰ ਗਰੀਬ ਨੂੰ ਕਣਕ ਦਾਨ ਜੇਕਰ ਤੁਸੀਂ ਕਰ ਦਿੰਦੇ ਹੋ ਤਾਂ ਪਰਮਾਤਮਾ ਤੁਹਾਡੀਆਂ ਝੋਲੀਆਂ ਨੂੰ ਹਮੇਸ਼ਾ ਭਰ ਕੇ ਰੱਖਦਾ ਹੈ। ਨੰਬਰ ਤੇਰਾਂ, ਕਦੇ ਵੀ ਕਿਸੇ ਤੋਂ ਵੀ ਉਧਾਰ ਲਏ ਹੋਏ ਪੈਸੇ ਵਾਪਸ ਜ਼ਰੂਰ ਕਰੋ। ਜੇਕਰ ਤੁਸੀਂ ਕਿਸੇ ਦੇ ਪੈਸੇ ਲੈ ਕੇ ਵਾਪਸ ਨਹੀਂ ਕਰਦੇ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਪੈਸੇ ਦੀ ਕਮੀ ਹੋਣ ਲੱਗ ਜਾਂਦੀ ਹੈ। ਨੰਬਰ ਚੌਦਾਂ, ਸ਼ਾਮ ਦੇ ਸਮੇਂ ਕਦੇ ਵੀ ਕਿਸੇ ਵੀ ਵਿਅਕਤੀ ਨੂੰ ਆਪਣੇ ਘਰ ਦੀ ਕੋਈ ਵੀ ਚਿੱਟੀ ਚੀਜ਼ ਨਾ ਦੇਵੋ, ਇਸ ਨਾਲ ਵੀ ਨੁਕਸਾਨ ਤੁਹਾਡਾ ਹੀ ਹੁੰਦਾ ਹੈ। ਨੰਬਰ ਪੰਦਰਾਂ, ਕਦੇ ਵੀ ਕਿਸੇ ਵੀ ਇਨਸਾਨ ਨੂੰ ਫਟੇ ਪੁਰਾਣੇ ਕੱਪੜੇ ਨਹੀਂ ਪਾਉਣੇ ਚਾਹੀਦੇ। ਇਸ ਤਰ੍ਹਾਂ ਕਰਨ ਨਾਲ ਵੀ ਗਰੀਬੀ ਘਰ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਹੈ। ਨੰਬਰ ਸੋਲਾਂ, ਆਪਣੇ ਬਾਥਰੂਮ ਵਿੱਚ ਕਦੇ ਵੀ ਗਿੱਲੇ ਕੱਪੜੇ ਤੇ ਬਾਥਰੂਮ ਨੂੰ ਕਦੇ ਵੀ ਗੰਦਾ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਵੀ ਘਰ ਵਿੱਚ ਬਹੁਤ ਨਕਾਰਾਤਮਕ ਊਰਜਾ ਫੈਲਣ ਲੱਗ ਜਾਂਦੀ ਹੈ, ਜਿਸ ਨਾਲ ਘਰ ਵਿੱਚ ਹਮੇਸ਼ਾ ਲੜਾਈ ਝਗੜੇ ਹੀ ਰਹਿੰਦੇ ਹਨ। ਨੰਬਰ ਸਤਾਰਾਂ, ਜੇਕਰ ਔਰਤਾਂ ਖਾਣਾ ਬਣਾਉਣ ਸਮੇਂ ਉਸ ਨੂੰ ਖਾ ਕੇ ਦੇਖ ਲੈਂਦੀਆਂ ਹਨ, ਅਜਿਹਾ ਕਰਨਾ ਵੀ ਬਹੁਤ ਗਲਤ ਹੈ, ਕਿਉਂਕਿ ਬਿਨਾਂ ਪਰਮਾਤਮਾ ਨੂੰ ਭੋਗ ਲਗਾਏ ਖਾਣਾ ਨਹੀਂ ਖਾਣਾ ਚਾਹੀਦਾ, ਨਹੀਂ ਤਾਂ ਤੁਹਾਡੇ ਘਰ ਵਿੱਚ ਬਰਕਤ ਖਤਮ ਹੋਣ ਲੱਗ ਜਾਂਦੀ ਹੈ।
ਨੰਬਰ ਅਠਾਰਾਂ, ਕਦੇ ਵੀ ਕਿਸੇ ਵੀ ਅਮੀਰ ਆਦਮੀ ਦਾ ਜਾਂ ਗਰੀਬ ਆਦਮੀ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ, ਸਗੋਂ ਹਰ ਇੱਕ ਇਨਸਾਨ ਦੀ ਮਿਹਨਤ ਦੇਖਣੀ ਚਾਹੀਦੀ ਹੈ, ਹਰ ਇੱਕ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਨੰਬਰ ਉੱਨੀ, ਜਦੋਂ ਵੀ ਤੁਸੀਂ ਰਾਤ ਨੂੰ ਸੌਂਦੇ ਹੋ ਤਾਂ ਆਪਣੇ ਸਿਰਹਾਣੇ ਕੋਲ ਹਮੇਸ਼ਾ ਪਾਣੀ ਰੱਖੋ ਤੇ ਸਵੇਰੇ ਉੱਠਦੇ ਹੀ ਘਰ ਦੇ ਕੌਲਿਆਂ ਤੇ ਪਾ ਦਿਓ। ਇਸ ਤਰ੍ਹਾਂ ਕਰਨਾ ਤੁਹਾਡੇ ਹੱਥ ਕਦੇ ਵੀ ਖਾਲੀ ਨਹੀਂ ਰਹਿੰਦੇ, ਘਰ ਵਿੱਚ ਖੁਸ਼ੀਆਂ, ਪੈਸਾ ਤੇ ਕਮਾਈ ਵਿੱਚ ਬਰਕਤ ਪੈਣ ਲੱਗ ਜਾਂਦੀ ਹੈ। ਨੰਬਰ ਵੀਹ, ਪੈਸੇ ਨੂੰ ਕਦੇ ਵੀ ਥੁੱਕ ਨਾ ਲਗਾਓ, ਸਗੋਂ ਹਮੇਸ਼ਾ ਉਸ ਦਾ ਆਦਰ ਕਰੋ। ਹਮੇਸ਼ਾ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਹੀ ਪੈਸੇ ਨੂੰ ਹੱਥ ਲਗਾਓ। ਇਸ ਤਰ੍ਹਾਂ ਕਰਨ ਨਾਲ ਪੈਸਾ ਤੁਹਾਡੇ ਕੋਲ ਭੱਜਿਆ ਆਉਂਦਾ ਹੈ। ਨੰਬਰ ਇੱਕੀ, ਕਦੇ ਵੀ ਕਿਸੇ ਵੀ ਵਿਅਕਤੀ ਨੂੰ ਆਪਣੀ ਕੁੜੀ ਨੂੰ ਦਾਜ ਵਿੱਚ ਨਾ ਤਾਂ ਕੱਚ ਦਾ ਸਮਾਨ ਦੇਣਾ ਚਾਹੀਦਾ ਤੇ ਨਾ ਹੀ ਕਦੇ ਵੀ ਕੋਈ ਵੀ ਅਚਾਰ ਅਤੇ ਮਿਰਚ ਆਦਿ ਨਾ ਦੇਵੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਕਮਾਈ ਵਿੱਚ ਵੀ ਫਰਕ ਪੈਂਦਾ ਤੇ ਨਾਲ ਹੀ ਕੁੜੀ ਦੇ ਸਹੁਰੇ ਘਰ ਵਿੱਚ ਕਲੇਸ਼ ਹੁੰਦਾ, ਜਿਸ ਨਾਲ ਉਹਨਾਂ ਦੇ ਘਰ ਵਿੱਚ ਬਰਕਤ ਨਹੀਂ ਰਹਿੰਦੀ। ਨੰਬਰ ਬਾਈ, ਜੇਕਰ ਘਰ ਦੇ ਕਿਸੇ ਵੀ ਮੈਂਬਰ ਨੂੰ ਨਜ਼ਰ ਲੱਗ ਜਾਵੇ ਤਾਂ ਸੱਤ ਡੰਡੀਆਂ ਵਾਲੀਆਂ ਲਾਲ ਮਿਰਚਾਂ ਲੈ ਕੇ ਉਸ ਨੂੰ ਨਜ਼ਰ ਵਾਲੇ ਇਨਸਾਨ ਉੱਪਰ ਦੀ ਸਵਾ ਕੇ ਜਲਦੀ ਅੱਗ ਵਿੱਚ ਸੁੱਟ ਦਿਓ। ਇਸ ਤਰ੍ਹਾਂ ਵਿਅਕਤੀ ਦੀ ਨਜ਼ਰ ਉਤਰ ਜਾਵੇਗੀ। ਨੰਬਰ ਤੇਈ, ਆਪਣੀ ਰਸੋਈ ਵਿੱਚ ਤਵੇ ਤੇ ਕੜਾਹੀ ਨੂੰ ਕਦੇ ਵੀ ਮੂਧੀ ਕਰਕੇ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਕਲੇਸ਼ ਤੇ ਪੈਸੇ ਦੀ ਕਮੀ ਹੋਣ ਲੱਗ ਜਾਂਦੀ ਹੈ। ਨੰਬਰ ਚੌਵੀ, ਔਰਤਾਂ ਨੂੰ ਆਪਣੀ ਰਸੋਈ ਵਿੱਚ ਕਦੇ ਵੀ ਪੰਜ ਚੀਜ਼ਾਂ ਖਤਮ ਨਹੀਂ ਹੋਣ ਦੇਣੀਆਂ ਚਾਹੀਦੀਆਂ। ਪਹਿਲਾ ਨਮਕ, ਦੂਸਰਾ ਆਟਾ, ਤੀਸਰਾ ਚੌਲ, ਚੌਥਾ ਲੌਂਗ, ਪੰਜਵਾਂ ਹਰੀ ਇਲਾਇਚੀ। ਨੰਬਰ ਪੱਚੀ, ਜਦੋਂ ਵੀ ਤੁਹਾਡੇ ਘਰ ਦਾ ਕੋਈ ਵੀ ਮੈਂਬਰ ਸਵੇਰੇ ਘਰ ਤੋਂ ਬਾਹਰ ਨਿਕਲੇ, ਉਸ ਤੋਂ ਪਹਿਲਾਂ ਆਪਣੇ ਘਰ ਦੀ ਸਫਾਈ ਚੰਗੀ ਤਰ੍ਹਾਂ ਨਾਲ ਕਰ ਲੈਣੀ ਚਾਹੀਦੀ ਆ। ਉਹਨਾਂ ਦੇ ਜਾਣ ਤੋਂ ਬਾਅਦ ਝਾੜੂ ਪੋਚਾ ਨਹੀਂ ਕਰਨਾ। ਨੰਬਰ ਛੱਬੀ, ਘਰ ਦੀ ਹਰ ਔਰਤ ਨੂੰ ਸਵੇਰੇ ਜਲਦੀ ਨਾਲ ਉੱਠ ਕੇ ਇਸ਼ਨਾਨ ਕਰਕੇ ਪਾਠ ਪੂਜਾ ਕਰਨੀ ਚਾਹੀਦੀ ਹੈ, ਫਿਰ ਰਸੋਈ ਵਿੱਚ ਕੰਮ ਕਰਨਾ ਸ਼ੁਰੂ ਕਰਨਾ ਚਾਹੀਦਾ। ਇਸ ਨਾਲ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ, ਨਾਲ ਹੀ ਗਰੀਬੀ ਵੀ ਦੂਰ ਹੋਣ ਲੱਗ ਜਾਂਦੀ ਹੈ। ਨੰਬਰ ਸਤਾਈ, ਆਪਣੇ ਘਰ ਵਿੱਚ ਕਦੇ ਵੀ ਟੁੱਟੇ ਹੋਏ ਬਰਤਨ ਅਤੇ ਸਮਾਨ ਨਹੀਂ ਰੱਖਣਾ ਚਾਹੀਦਾ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਦਾ ਵਾਸ ਹੁੰਦਾ, ਜਿਸ ਨਾਲ ਤੁਹਾਡੇ ਧਨ ਵਿੱਚ ਕਮੀ ਆਉਣ ਲੱਗ ਜਾਂਦੀ ਹੈ। ਨੰਬਰ ਅਠਾਈ, ਆਪਣੇ ਬਿਸਤਰੇ ਦੇ ਸਾਹਮਣੇ ਕਦੇ ਵੀ ਸ਼ੀਸ਼ਾ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਰਾਤ ਨੂੰ ਸੌਣ ਤੋਂ ਪਹਿਲਾਂ ਤੇ ਉੱਠਣ ਤੋਂ ਬਾਅਦ ਕਦੇ ਵੀ ਸ਼ੀਸ਼ਾ ਨਹੀਂ ਦੇਖਣਾ ਚਾਹੀਦਾ, ਅਜਿਹਾ ਚੰਗਾ ਨਹੀਂ ਮੰਨਿਆ ਜਾਂਦਾ। ਨੰਬਰ ਉਨੱਤੀ, ਸੌਣ ਤੋਂ ਪਹਿਲਾਂ ਆਪਣੇ ਸਿਰਹਾਣੇ ਮੋਰ ਦਾ ਖੰਭ ਰੱਖ ਕੇ ਸੌਣਾ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਇਸ ਨਾਲ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ, ਨਾਲ ਹੀ ਸਰੀਰ ਨੂੰ ਬਹੁਤ ਸਾਰੇ ਫਾਇਦੇ ਮਿਲਦੇ ਹਨ। ਨੰਬਰ ਤੀਹ, ਘਰ ਦੀ ਤਿਜੋਰੀ ਨੂੰ ਹਮੇਸ਼ਾ ਸਾਫ਼ ਰੱਖੋ ਤੇ ਪੈਸਿਆਂ ਨੂੰ ਹਮੇਸ਼ਾ ਲਾਲ ਕੱਪੜੇ ਵਿੱਚ ਲਪੇਟ ਕੇ ਹੀ ਰੱਖੋ। ਇਸ ਵਿੱਚ ਕਦੇ ਵੀ ਕੋਈ ਵੀ ਫੋਟੋ ਆਦਿ ਨਾ ਰੱਖੋ, ਅਜਿਹਾ ਕਰਨਾ ਚੰਗਾ ਨਹੀਂ ਮੰਨਿਆ ਜਾਂਦਾ। ਨੰਬਰ ਇਕੱਤੀ, ਰਾਤ ਦੇ ਸਮੇਂ ਕਦੇ ਵੀ ਕੱਪੜੇ ਨਾ ਧੋਵੋ। ਇਸ ਨਾਲ ਕੱਪੜੇ ਉੱਪਰ ਕੁਝ ਐਵੇਂ ਦੇ ਜੀਵਾਣੂ ਪੈ ਜਾਂਦੇ ਨੇ, ਜਿਸ ਨਾਲ ਨਕਾਰਾਤਮਕ ਊਰਜਾ ਤੁਹਾਡੇ ਅੰਦਰ ਚਲੀ ਜਾਂਦੀ ਆ, ਜਦੋਂ ਤੁਸੀਂ ਅਗਲੇ ਦਿਨ ਇਹਨਾਂ ਨੂੰ ਪਹਿਨਦੇ ਹੋ। ਨੰਬਰ ਬੱਤੀ, ਆਪਣੇ ਘਰ ਵਿੱਚ ਕਦੇ ਵੀ ਟੁੱਟਿਆ ਹੋਇਆ ਸ਼ੀਸ਼ਾ ਨਾ ਰੱਖੋ, ਇਹ ਬਹੁਤ ਮਾੜਾ ਮੰਨਿਆ ਜਾਂਦਾ, ਜਿਸ ਨਾਲ ਤੁਸੀਂ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰ ਸਕਦੇ ਹੋ। ਨੰਬਰ ਤੇਤੀ, ਸੌਣ ਤੋਂ ਪਹਿਲਾਂ ਆਪਣੇ ਘਰ ਦੀ ਰਸੋਈ ਵਿੱਚ ਪਾਣੀ ਦੀ ਬਾਲਟੀ ਭਰ ਕੇ ਰੱਖੋ। ਇਸ ਨਾਲ ਘਰ ਵਿੱਚ ਬਰਕਤ, ਤੰਦਰੁਸਤੀ ਦੇ ਨਾਲ ਨਾਲ ਪੈਸਾ ਟਿਕਦਾ, ਤੁਹਾਡੀ ਮਿਹਨਤ ਨੂੰ ਫਲ ਲੱਗਦਾ। ਨੰਬਰ ਚੌਂਤੀ, ਸ਼ਾਮ ਦੇ ਸਮੇਂ ਜੇਕਰ ਤੁਸੀਂ ਕਪੂਰ ਜਲਾ ਦਿੰਦੇ ਹੋ ਤਾਂ ਇਸ ਨਾਲ ਘਰ ਵਿੱਚ ਸਾਰੀ ਨਕਾਰਾਤਮਕ ਊਰਜਾ ਖਤਮ ਹੋਣ ਲੱਗ ਜਾਂਦੀ ਹੈ।
ਨੰਬਰ ਪੈਂਤੀ, ਬਾਥਰੂਮ ਵਿੱਚ ਕੱਚ ਦੇ ਬਰਤਨ ਵਿੱਚ ਨਮਕ ਪਾ ਕੇ ਰੱਖਣ ਨਾਲ ਅਨੇਕਾਂ ਹੀ ਲਾਭ ਮਿਲਦੇ ਨੇ, ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਂਦੀ ਹੈ ਤੇ ਪੈਸਾ ਟਿਕਣ ਲੱਗ ਜਾਂਦਾ ਹੈ। ਨੰਬਰ ਛੱਤੀ, ਕਦੇ ਵੀ ਤਵੇ ਨੂੰ ਕਿਸੇ ਵੀ ਤਿੱਖੀ ਚੀਜ਼ ਨਾਲ ਨਾ ਰਗੜੋ। ਅਜਿਹਾ ਕਰਨ ਨਾਲ ਤੁਹਾਨੂੰ ਆਰਥਿਕ ਸਥਿਤੀ ਦਾ ਸਾਹਮਣਾ ਕਰਨਾ ਪੈ ਸਕਦਾ, ਪਤੀ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਨੰਬਰ ਸੈਂਤੀ, ਭੁੱਲ ਕੇ ਵੀ ਕਦੇ ਵੀ ਕਿਸੇ ਦਾ ਜੂਠਾ ਨਾ ਖਾਓ। ਇਸ ਤਰ੍ਹਾਂ ਕਰਨ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਦੇ ਸ਼ਿਕਾਰ ਹੋ ਸਕਦੇ ਹੋ ਤੇ ਨਾਲ ਹੀ ਇਹ ਚੰਗਾ ਵੀ ਨਹੀਂ ਮੰਨਿਆ ਜਾਂਦਾ। ਨੰਬਰ ਅਠੱਤੀ, ਘਰ ਵਿੱਚ ਤੇਜ਼ ਪੱਤਾ ਜਲਾਉਣ ਨਾਲ ਆਰਥਿਕ ਸਥਿਤੀ ਤੇ ਘਰ ਵਿੱਚ ਲੜਾਈ ਝਗੜਿਆਂ ਵਿੱਚ ਸੁਧਾਰ ਹੁੰਦਾ ਹੈ। ਨੰਬਰ ਉਨਤਾਲੀ, ਜਦੋਂ ਵੀ ਤੁਸੀਂ ਕਿਤੇ ਵੀ ਜਾਓ ਤਾਂ ਹਮੇਸ਼ਾ ਘਰੋਂ ਆਪਣਾ ਮਿੱਠਾ ਮੂੰਹ ਕਰਕੇ ਹੀ ਨਿਕਲੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਹੀ ਮਿਲੇਗੀ। ਨੰਬਰ ਚਾਲੀ, ਆਪਣੇ ਘਰ ਦੇ ਆਲੇ ਦੁਆਲੇ ਕਦੇ ਵੀ ਖੜ੍ਹਾ ਪਾਣੀ ਨਾ ਹੋਣ ਦੇਵੋ। ਇਸ ਨਾਲ ਕਦੇ ਵੀ ਪੈਸਾ ਨਹੀਂ ਟਿਕਦਾ ਤੇ ਨਾਲ ਹੀ ਲੜਾਈ ਝਗੜੇ ਹੁੰਦੇ ਰਹਿੰਦੇ ਹਨ। ਨੰਬਰ ਇਕਤਾਲੀ, ਔਰਤਾਂ ਨੂੰ ਕਦੇ ਵੀ ਘਰ ਵਿੱਚ ਕਲੇਸ਼ ਵਾਲਾ ਮਾਹੌਲ ਨਹੀਂ ਬਣਾਉਣਾ ਚਾਹੀਦਾ। ਇਸ ਨਾਲ ਤੁਹਾਡੇ ਘਰ ਦੀਆਂ ਖੁਸ਼ੀਆਂ ਖਤਮ ਹੋਣ ਲੱਗ ਜਾਂਦੀਆਂ ਹਨ। ਨੰਬਰ ਬਿਆਲੀ, ਜਿਹੜੀਆਂ ਔਰਤਾਂ ਸਵੇਰੇ ਉੱਠਣ ਸਾਰ ਘਰ ਦੀ ਸਫਾਈ ਕਰਨ, ਉਹਨਾਂ ਦੇ ਘਰ ਵਿੱਚ ਕਦੇ ਵੀ ਗਰੀਬੀ ਨਹੀਂ ਆਉਂਦੀ। ਨੰਬਰ ਤਰਤਾਲੀ, ਜਿਹੜੀਆਂ ਔਰਤਾਂ ਹਰ ਹਫ਼ਤੇ ਆਪਣੇ ਘਰ ਵਿੱਚ ਕੋਈ ਮਿੱਠੀ ਚੀਜ਼ ਬਣਾ ਕੇ ਸਾਰੇ ਮੈਂਬਰਾਂ ਨੂੰ ਖਵਾਉਣ, ਉਹਨਾਂ ਦੇ ਘਰ ਵਿੱਚ ਖੁਸ਼ੀਆਂ ਹੀ ਰਹਿੰਦੀਆਂ ਹਨ। ਨੰਬਰ ਚੁਤਾਲੀ, ਆਪਣੀ ਕੁੜੀ ਨੂੰ ਦਾਜ ਵਿੱਚ ਕਦੇ ਵੀ ਗੈਸ ਚੁੱਲ੍ਹਾ ਨਾ ਦੇਵੋ। ਇਸ ਨਾਲ ਉਸਦਾ ਪਤੀ ਕੰਗਾਲ ਹੋਣ ਲੱਗ ਜਾਂਦਾ ਹੈ ਤੇ ਨਾਲ ਹੀ ਤੁਹਾਡੀ ਆਰਥਿਕ ਸਥਿਤੀ ਉੱਪਰ ਵੀ ਮਾੜਾ ਅਸਰ ਪੈਂਦਾ ਹੈ। ਨੰਬਰ ਪੰਤਾਲੀ, ਰਾਤ ਨੂੰ ਆਪਣੇ ਸਿਰਹਾਣੇ ਕਦੇ ਵੀ ਚੱਪਲ ਰੱਖ ਕੇ ਨਾ ਸੌਵੋ। ਇਸ ਨਾਲ ਤੁਹਾਨੂੰ ਡਰਾਵਣੇ ਡਰਾਵਣੇ ਸੁਪਨੇ ਆਉਣ ਲੱਗ ਜਾਂਦੇ ਹਨ। ਦੋਸਤੋ, ਜੇਕਰ ਤੁਹਾਨੂੰ ਇਹ video ਵਧੀਆ ਲੱਗੀ ਤਾਂ ਇਸ video ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ video ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।